ਖੈਰ, ਆਪਾਂ ਮਿੰਟੂ ਜੀ ਇੱਧਰੋਂ ਪੰਜਾਬ ਵੱਲ ਆਈਏ ਜੀ, ਇੱਥੇ hans raj hans ਜੀ ਆ, ਉਹ ਹੀ ਪਿੱਛੇ ਪਾਈ ਰੱਖਦੇ ਹੈਗੇ ਕਿਤੇ ਨਾ ਕਿਤੇ ਜੀ।
ਅੱਛਾ।
ਉਹ ਕਿਸਾਨਾਂ ਨਾਲ ਤਾਂ ਵੈਸੇ ਕੰਮ ਉਹਨਾਂ ਦਾ ਚੱਲੂਗਾ ਹੀ ਚੱਲੂਗਾ। ਉਹ ਕਹਿੰਦੇ ਨਾ ਜਿਵੇਂ ਕਹਿੰਦੇ ਕਿ ਬਾਈ ਹੁਣ ਉਹ ਕਹਿੰਦੇ ਆ ਕਿ ਬਾਈ ਕਿਸਾਨਾਂ ਦੇ ਜਿਹੜਾ ਜੁੱਤੀ ਫੇਰਾਂਗੇ। ਪਹਿਲਾਂ ਮੈਨੂੰ ਲੱਗਦਾ ਜੁੱਤੀ ਉਹਨਾਂ ਦੇ ਕੰਮ ਆਈ, ਆਪ ਹੱਥਾਂ 'ਚ ਪਾ ਕੇ ਭੱਜਦੇ ਹੋਣਗੇ ਕਿਸਾਨਾਂ ਅੱਗੇ। ਹੁਣ ਉਹ ਪਤਾ ਨਹੀਂ ਕਿਉਂ ਤੱਤੇ ਜਿਹੇ ਹੋਏ ਪਏ ਕਿਸਾਨਾਂ ਤੇ ਮਿੰਟੂ ਜੀ।
ਉਹ ਯੋਗੀ ਨੂੰ ਸੱਦ ਰਿਹਾ ਹੈ ਨਾ, ਜਦ ਸੁਨੀਲ ਜਾਖੜ ਨੇ ਖੱਤ ਲਿਖ ਦਿੱਤਾ ਹੈ।
ਜੀ।
ਉਹ ਜਿਵੇਂ ਮਤਲਬ ਕਿ ਜੇਲ੍ਹ ਚੋਂ ਖੱਤ ਲਿਖਿਆ ਸੀਗਾ ਨਾ ਕਿਸ਼ਨੇ ਨੇ, ਵੇਖੀ ਆ ਤੁਸੀਂ ਫਿਲਮ ਵੇਖੀ ਜੱਟ ਜਿਉਣਾ ਮੋੜ ਜਾਂ ਜਿਉਣਾ ਮੋੜ ਜਿਹੜੀ ਆਈ?
ਜੀ ਜੀ।
ਤਾਂ ਕਿਸ਼ਨੇ ਨੇ ਖੱਤ ਲਿਖਿਆ ਸੀਗਾ, ਜਿਉਣਾ ਮੋੜ ਦੀ ਅਣਖ ਜਾਗੀ, ਫਿਰ ਉਸ ਤੋਂ ਬਾਅਦ ਉਹ ਬਾਗੀ ਹੋ ਜਾਂਦਾ ਹੈ, ਬਦਲਾ ਲੈ ਲੈਂਦਾ ਹੈ।
ਜੀ। ਜੀ।
ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ। ਤਾਂ ਮਤਲਬ ਕਿ ਉਸੇ ਤਰ੍ਹਾਂ ਸੁਨੀਲ ਜਾਖੜ ਹੁਣ ਖੱਤ ਲਿਖ ਰਹੇ ਨੇ। ਮੈਂ ਕੋਈ ਤਸ਼ਬੀਹ ਨਹੀਂ ਦੇ ਰਿਹਾ, ਕੋਈ ਤੁਲਨਾ ਨਹੀਂ ਕਰ ਰਿਹਾ, ਮਤਲਬ ਕਿ ਜਸਟ ਦੱਸਣ ਦਾ ਯਤਨ ਕਰ ਰਿਹਾ ਕਿ ਇਧਰੋਂ ਵੀ ਖੱਤ ਲਿਖ ਕੇ ਉਹ ਫਰਿਆਦ ਕਰ ਰਹੇ ਆ ਕਿ ਯੋਗੀ ਜੀ ਤੁਸੀਂ ਆਓ, ਆਓ, ਮਤਲਬ ਕਿ ਕੁਛ ਕਮਾਨ ਸੰਭਾਲੋ ਤੇ ਨਹੀਂ ਤੇ ਕਹਾਣੀ ਖਿੱਲਰ ਗਈ।
ਜੀ।
ਹੁਣ ਵੇਖੋ, ਗੱਲ ਇਹ ਆ ਕਿ ਜੋ hans raj hans ਨੇ ਕਿਹਾ ਉਹ ਤਾਂ ਵਾਇਰਲ ਹੋ ਗਿਆ, ਰਾਤ ਹੀ ਵਾਇਰਲ ਹੋ ਗਿਆ ਸੀਗਾ। ਮੇਰੇ ਟੈਲੀਫੋਨ ਤੇ ਦੋ ਤਿੰਨ ਸੱਜਣਾ ਨੇ ਉਹ ਵੀਡੀਓ ਕਲਿੱਪ ਭੇਜਿਆ ਹੋਇਆ ਹੈ ਰਾਤ ਹੀ।
ਜੀ ਜੀ, ਸਪੈਸ਼ਲ ਜੀ।
ਹਾਂਜੀ।
ਹਾਂ, ਕਈ ਸੱਜਣ ਦੇ ਉਹ ਭੇਜ ਦਿੰਦੇ ਕਿ ਬਈ ਆਹ ਦੇਖੋ ਯਾਰ, ਗੌਰ ਕਰੋ।
ਨਹੀਂ, ਉਹਨਾਂ ਦਾ ਕੰਮ ਹੈ, ਹਾਂਜੀ, ਉਹਨਾਂ ਦਾ ਕੰਮ ਹੈ ਕਿ ਬਈ ਇਹਨਾਂ ਨੂੰ ਭੇਜੀਏ ਤੇ ਕੋਈ ਗੱਲ ਕਰਨਗੇ।
ਜੀ।
ਹੁਣ hans raj hans ਨੂੰ ਕੀ ਆ ਕਿ ਅੱਛਾ, ਇੱਕ ਨਾ ਬੜਾ ਖੂਬਸੂਰਤ ਕਵਿਤਾ ਹੈ, ਵੈਸੇ ਉਹ ਕਵਿਤਾ ਦੇ ਬੰਦ ਚੋਂ ਕੁਝ ਲੋਕ ਸ਼ੇਅਰ ਕਹਿੰਦੇ ਨੇ, ਕਵਿਤਾ ਦੇ ਬੰਦ ਚੋਂ ਨਾ ਪੰਕਤੀਆਂ, ਫਿਤੂਰ ਹਰ ਉਮਰ ਮੇਂ ਹੋਤਾ ਹੈ ਜੁਦਾ ਜੁਦਾ।
ਜੀ।
ਗੌਰ ਕਰਿਓ, ਫਿਤੂਰ ਹਰ ਉਮਰ ਮੇਂ ਹੋਤਾ ਹੈ ਜੁਦਾ ਜੁਦਾ, ਖਿਲੌਣਾ, ਮੁਹੱਬਤ, ਰੁਤਬਾ ਔਰ ਫਿਰ ਖੁਦਾ। ਲੇਖਕ ਕੀ ਕਹਿ ਰਿਹਾ?
ਜੀ।
ਕਹਿੰਦਾ ਕਿ ਹਰੇਕ ਉਮਰ ਦੇ ਵਿੱਚ ਬੰਦੇ ਦੀਆਂ ਆਕਾਂਖਿਆਵਾਂ, ਚਾਹਤਾਂ ਵੱਖਰੀ ਕਿਸਮ ਦੀਆਂ ਹੁੰਦੀਆਂ ਨੇ।
ਜੀ।
ਪਹਿਲਾਂ ਖਿਲੌਣਾ, ਆਪਾਂ ਨੂੰ ਖਿਲੌਣੇ ਦੀ ਖਿੱਚ ਹੁੰਦੀ ਹੈ ਨਾ, ਫਿਰ ਜਦੋਂ ਥੋੜ੍ਹੇ ਜਿਹੇ ਆਪਾਂ ਅੱਲ੍ਹੜ ਹੋ ਜਾਂਦੇ ਹਾਂ, ਮਸ਼ੂਕ ਦੀ ਤਲਾਸ਼ ਹੁੰਦੀ ਹੈ ਕਿ ਇੱਕ ਗਰਲਫਰੈਂਡ ਬਣ ਜਾਵੇ, ਅਦਰਵਾਈਜ਼ ਨਾ ਲਿਓ, ਇਹ ਚੱਲਦਾ ਹੈ ਸਾਰਾ ਕੁਛ।
ਜੀ।
ਚਲੋ ਆਪਾਂ ਥੋੜ੍ਹੇ ਜਿਹੇ ਹੁਣ ਬੁੱਢੇ ਹੋ ਗਏ, ਪਰ ਮੁੰਡਿਆਂ ਖੁੰਡਿਆਂ ਵਾਲੀਆਂ ਕਹਾਣੀਆਂ ਜਾਣਦੇ ਆ ਨਾ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਨੌਕਰੀ ਲੱਗ ਜਾਵੇ, ਕੈਰੀਅਰ ਬਣ ਜਾਵੇ, ਤੇ ਅਖੀਰ ਤੇ ਕੀ ਹੁੰਦਾ? ਅਖੀਰ ਤੇ ਜਦੋਂ ਆਪਣੇ ਆਪਣੇ ਵਾਲੀ ਤੇ ਉਹ ਢਲਾਣ ਤੋਂ ਵੀ, ਮਤਲਬ ਮੈਂ ਆਪਦੇ ਵਾਲੀ ਕਹਾਂ, ਤੁਹਾਡੇ ਵਾਲੀ ਤੇ ਹਾਲੇ ਥੋੜ੍ਹੀ ਹੈ ਕਿ ਸਾਡੇ ਵਰਗੀ ਉਮਰ ਤੋਂ ਜਦੋਂ 50 ਤੋਂ ਗੇਰ ਗਾਂਹ ਪੈ ਜਾਂਦਾ ਨਾ, ਫਿਰ ਰੱਬ ਰੱਬ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਬਖਸ਼, ਆਹੀ ਕਰਦੇ ਨਾ, ਅੱਲਾ ਬਖਸ਼ਣਾ। ਤਾਂ ਮਤਲਬ ਕਿ ਫਿਰ ਬੰਦਗੀ ਵਾਲੇ ਪਾਸੇ ਹੋ ਜਾਂਦਾ ਬੰਦਾ। ਇੱਕ ਬਹੁਤ ਸੋਹਣਾ ਕਹਿ ਲਓ ਕਿ ਲੇਖਕ ਨੇ ਨਾ ਇਹ ਸਭ ਕੁਝ ਜਿਹੜਾ ਹੈ ਨਾ ਚਿਤਰਿਆ ਹੈ। ਹੁਣ hans raj hans ਨੇ ਸਾਰਾ ਕੁਝ ਇਹ ਪਾ ਲਿਆ, ਅਖੀਰ ਉਹ ਖੁਦਾ ਵੱਲ ਹੋ ਗਿਆ, ਗਲਤ ਗੱਲ ਨਹੀਂ ਹੈ। ਪਰ ਮੈਨੂੰ ਲੱਗਦਾ ਕਿ ਇਹਦੇ ਤੇ ਇਹ ਚੀਜ਼ ਨਹੀਂ ਢੁੱਕਦੀ। hans raj hans ਨੇ ਅੱਗੇ ਖੁਦਾ ਤੋਂ, ਉਹ ਤਾਂ ਚਲੋ ਪਤਾ ਨਹੀਂ ਉਹਨਾਂ ਦੀ ਆਪਣੀ ਕਿਸ ਤਰ੍ਹਾਂ ਦੀ ਭਾਵਨਾ, ਮੈਂ ਉੱਧਰ ਨਹੀਂ ਜਾਂਦਾ, ਕਿ ਇਹਨਾਂ ਨੇ ਇਸ ਉਮਰ ਦੇ ਵਿੱਚ ਇੱਕ ਹੋਰ ਚਾਹਤ ਰੱਖ ਲਈ ਕਿ ਮੈਨੂੰ ਮਣਾ ਮੂੰਹ ਲਾਹਨਤਾਂ ਪੈ, ਸਿਆਸਤ 'ਚ ਪੈਰ ਧਰ ਲਿਆ। ਇਹ ਆਪ ਕਹਿੰਦੇ ਨੇ ਕਿ ਮੈਂ ਤੇ ਦੋਜ਼ਖ 'ਚ ਆ ਗਿਆ ਸੀ, ਦੋਜ਼ਖ 'ਚ ਆ ਗਿਆ। ਤਾਂ ਖੈਰ ਗੱਲ ਇਹ ਆ ਕਿ hans raj hans ਨੇ ਜੋ ਕਿਹਾ, ਤਾਂ ਦੇਖੋ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਮੈਂ ਤਾਂ ਕਹਿ ਦਿੰਦਾ ਕਿ ਉੱਥੇ hans raj hans ਦੇ ਕੋਲ ਜਿਹੜਾ ਸੱਜੇ ਪਾਸੇ ਖਲੋਤਾ, ਉਸ ਬੰਦੇ ਨੇ ਕੀ ਗੱਲ ਕਹੀ ਕਿ ਸਾਨੂੰ ਇਹਨਾਂ ਨੇ ਗਾਲਾਂ ਕੱਢੀਆਂ, ਅਸੀਂ ਉਹ ਸ਼ਬਦ ਨਹੀਂ ਦੱਸ ਸਕਦੇ ਜੋ ਸਾਨੂੰ ਬੋਲੇ ਗਏ, ਤੁਹਾਨੂੰ ਪਿੰਡ ਨਹੀਂ ਵੜਨ ਦਿਆਂਗੇ, ਤੁਸੀਂ ਭਾਜਪਾ ਦੇ ਫਲਾਂ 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 ਵਗੈਰਾ। ਇਹ ਗੱਲਾਂ ਗਲਤ ਨੇ। ਵੇਖੋ ਮੈਂ ਕੌਣ ਹੁੰਨਾ ਮਾਨ ਸਾਹਿਬ, ਮੈਂ ਤੁਹਾਨੂੰ ਰੋਕਾਂ ਕਿ ਤੂੰ ਫਲਾਣੀ ਪਾਰਟੀ ਵੱਲ ਨਾ ਜਾ ਜਾਂ ਤੁਸੀਂ ਫਲਾਣੇ ਚੈਨਲ 'ਚ ਕੰਮ ਨਾ ਕਰ। ਤਾਂ ਇਹ ਕੋਈ ਬਣਦਾ ਨਹੀਂ ਰੋਕ ਸਕਦੇ।
ਅਸੀਂ ਆਪਣੇ ਟੱਬਰ ਦੇ ਕਿਸੇ ਮੈਂਬਰ ਨੂੰ ਨਹੀਂ ਰੋਕ ਸਕਦੇ, ਕਿਸੇ ਬਾਹਰਲੇ ਨੂੰ ਕੀ ਰੋਕੋ? ਹਾਂਜੀ
ਮੈਂ ਅੱਜ ਤੱਕ ਮੇਰੇ ਵਿਆਹ ਨੂੰ ਇੰਨਾ ਚਿਰ ਹੋ ਗਿਆ, ਮੈਂ ਕਦੇ ਆਪਣੀ ਵਾਈਫ ਨੂੰ ਇਹ ਨਹੀਂ ਕਿਹਾ ਕਿ ਫਲਾਣੇ ਨੂੰ ਵੋਟ ਪਾ ਕੇ ਆ। ਮੈਂ ਉਹ ਕਹਿੰਦਾ ਨਾ ਕਿ 2-4 ਦਿਨ ਪਹਿਲਾਂ ਵੀ ਆਪਦਾ ਐਨਾਲਿਸਿਸ ਕਰੋ, ਜਿੱਥੇ ਠੀਕ ਲੱਗਦਾ ਪਾਓ।
ਜੀ।
ਤਾਂ ਮਤਲਬ ਕਿ ਤੁਸੀਂ ਯਾਰ ਕਿਸੇ ਨੂੰ ਇਹ ਜਿਹੜੇ ਲੋਕ ਇਹ ਕਹਿ ਰਹੇ ਆ, ਅਸਲ ਦੇ ਵਿੱਚ ਉਹ ਮੇਰੇ ਖਿਆਲ ਦੇ ਨਾਲ ਜਾਂ ਤਾਂ ਬੇਸਮਝ ਨੇ ਤੇ ਜਾਂ ਬਿਲਕੁਲ ਹੀ ਜਿੱਦਾਂ ਕਹਿ ਲਈਏ ਕਿ ਭਾਈ ਕੱਟੜ ਹੋ ਗਏ ਨੇ। ਉਹ ਇਹ ਭੁੱਲ ਗਏ ਕਿ ਇਹ ਵੀ ਸਾਡੇ ਭਰਾ ਨੇ ਯਾਰ, ਕਿੱਡੀ ਕੁ ਗੱਲ ਹੈ। ਠੀਕ ਹੈ, ਕਈ ਵਾਰ ਬੰਦੇ ਨੂੰ ਗਾਂਹ ਠੋਕਰ ਲੱਗੀ ਤੋਂ ਪਤਾ ਲੱਗ ਜਾਂਦਾ ਹੁੰਦਾ ਹੈ। ਕਿਉਂ ਆਪਦਾ ਭਾਈਚਾਰਾ ਵਿਗਾੜ ਰਹੇ ਹੋ? ਇਹ ਗੱਲਾਂ ਗਲਤ ਨੇ। ਪਰ hans raj hans ਉੱਥੇ ਜਿਸ ਤਰ੍ਹਾਂ ਪਹੁੰਚ ਗਿਆ ਕਿ ਧਰਤੀ ਨੂੰ ਅੱਗ ਲਾ ਦਿੰਦੇ ਆ ਗਰੀਬ, ਇਹ ਹੈ ਉਹ ਹੈ, 2 ਤਰੀਕ ਨੂੰ ਤੁਸੀਂ ਇੰਤਜ਼ਾਰ ਕਰੋ, ਫਿਰ ਮੈਂ ਖੰਘਣ ਦਿੱਤਾ ਤੇ ਆਖਿਓ ਇਹਨਾਂ ਦੇ ਛਿੱਤਰ ਮਾਰਾਂਗੇ, ਫਲਾਂ ਫਲਾਂ, ਇਹਨਾਂ ਦੇ ਡਾਂਗਾਂ ਵੱਜੀਆਂ, ਉੱਥੇ ਲਾਲਿਆਂ ਨੇ ਡਾਂਗਾਂ ਮਾਰੀਆਂ ਤੇ ਉੱਥੇ ਬਹਿੰਦੇ ਖਾਂ। ਬਈ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਫਰਕ ਨੂੰ ਹੋਰ ਵਧਾਉਣਗੀਆਂ। ਤੇ ਤੁਹਾਨੂੰ ਪਤਾ ਐਸਕੇਐਮ ਵਾਲਿਆਂ ਨੇ ਤੇ ਸ਼ਾਇਦ ਅੱਜ ਪ੍ਰੈਸ ਕਾਨਫਰੰਸ ਕਰ ਵੀ ਦਿੱਤੀ ਹੈ। ਉਧਰੋਂ ਉਗਰਾਹਾਂ ਨੇ ਬਾਹਾਂ ਚੜ੍ਹਾ ਲਈਆਂ, ਉਗਰਾਹਾਂ ਕਹਿੰਦਾ ਕਿ ਕੋਈ ਗੱਲ ਨਹੀਂ, ਆ ਜਾਓ, ਫਿਰ ਤੁਹਾਡਾ ਵਿਰੋਧ ਜਿਹੜਾ ਮੁਸਲਸਲ ਲਗਾਤਾਰ ਹੁੰਦਾ ਰਹੇਗਾ। ਤਾਂ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟਕਰਾਅ ਭੇੜ ਆ ਜਿਹੜਾ ਉਹ ਤੇ ਹੋਰ ਖੁੱਲ੍ਹਦਾ ਨਜ਼ਰ ਆ ਰਿਹਾ।
ਜੀ, ਮੈਂ ਵੀ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਸੀ, ਚਲੋ ਉਸ ਤੇ ਆਪਾਂ ਬਾਅਦ ਜਾਵਾਂਗੇ।
ਅੱਛਾ ਜੀ, ਜੀ
ਉਹਨਾਂ ਨੇ ਵੀ ਜ਼ਿਕਰ ਕੀਤਾ ਇਹਨਾਂ ਦਾ, hans raj hans ਦਾ, ਕਹਿੰਦੇ ਇੱਕ ਪਾਸੇ ਤਾਂ ਇਹ ਇਸ ਤਰ੍ਹਾਂ ਦੇ ਬਿਆਨ ਦਿੰਦੇ ਆ, ਅਸੀਂ ਸਵਾਲ ਪੁੱਛਦੇ ਆ, ਹੁਣ ਇੱਕ ਇੱਥੇ ਆਏ ਨੇ, ਪੰਜਾਬ ਆਏ ਨੇ, ਜੇ ਹੁਣ ਨਹੀਂ ਅਸੀਂ ਸਵਾਲ ਪੁੱਛਾਂਗੇ ਫਿਰ ਅਸੀਂ ਪੁੱਛਾਂਗੇ ਵੀ ਕਦੋਂ?
ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਸਾਨੂੰ ਦਿੱਲੀ ਜਾਣ ਨਹੀਂ ਦਿੱਤਾ, ਨਹੀਂ ਉੱਥੇ ਆ ਕੇ ਅਸੀਂ ਗੱਲਬਾਤ ਕਰ ਲੈਂਦੇ, ਕਹਿੰਦੇ ਕਿ ਸਾਨੂੰ ਇੱਕ ਮਹੀਨਾ ਕਿਉਂ ਇੰਤਜ਼ਾਰ ਕਰਾਈ ਰੱਖਿਆ?
ਹਾਂਜੀ, ਚਲੋ ਉਹਨਾਂ ਦੇ ਆਪਣੇ ਲੌਜਿਕ ਨੇ, ਉਹਨਾਂ ਦੀਆਂ ਆਪਣੀਆਂ ਮੰਗਾਂ ਨੇ ਬਈ।
ਜੀ ਜੀ।
ਦੇਖੋ ਗੱਲ ਇਹ ਆ ਕਿ ਹੁਣ ਇਹ ਘਟੀਆ ਹਰਕਤਾਂ ਕਿਹੋ ਜਿਹੀਆਂ ਕਰ ਰਹੇ ਆ।
ਜੀ।
ਪਹਿਲਾਂ ਰੁਲਦੂ ਦੇ ਹੋਟਲ ਦਾ ਰੌਲਾ ਪਿਆ, ਹੁਣ ਸਰਵਣ ਪੰਧੇਰ ਦਾ ਰੌਲਾ ਪੈ ਗਿਆ ਕਿ ਦੇਖੋ ਜੀ ਸਾਡੀ ਸੈਟਿੰਗ ਹੋ ਰਹੀ ਆ। ਇਹ ਅਫਵਾਹ ਉਡਾ ਦਿੱਤੀ ਕਿ ਸਾਡੀ ਸੈਟਿੰਗ ਹੋ ਗਈ ਆ, ਬਸ ਇਹ ਆ ਕਿ ਮਤਲਬ ਕਿ ਪੰਧੇਰ ਪੈਸੇ ਜ਼ਿਆਦਾ ਮੰਗਣ ਡਿਆ, 10 ਕਰੋੜ ਸ਼ਾਇਦ ਮੰਗਦਾ, ਕਰੋੜ ਦੀ ਗੱਲ ਜਿਹੜੀ ਹੁੰਦੀ ਹੈ।
ਜੀ। ਜੀ। ਜੀ।
ਅੱਛਾ, ਸਰਵਣ ਪੰਧੇਰ ਨੇ ਆਖਿਆ, ਉਹਨੇ ਆਖਿਆ ਇੰਨੇ ਕੁ ਪੈਸੇ ਤੇ ਸਾਡੇ ਅਕਾਊਂਟਾਂ 'ਚ ਪਏ ਨੇ ਹਜ਼ੂਰ, ਇੰਨੇ ਕੁ ਪੈਸੇ ਤੇ ਸਾਡੀ ਇਕਾਈ ਦੀਆਂ, ਜ਼ੋਨ ਦੀਆਂ ਲਾ ਲਓ, ਜ਼ਿਲ੍ਹੇ ਦੀਆਂ ਇਕਾਈਆਂ, ਉਹਨਾਂ ਦੇ ਅਕਾਊਂਟਾਂ 'ਚ ਪਏ ਨੇ ਯਾਰ, ਤੇ ਜੇ ਕੋਈ ਤੁਹਾਡੇ ਕੋਲ ਸਬੂਤ ਹੈ ਕਿ ਪੇਸ਼ ਕਰ ਦਿਓ।
ਜੀ।
ਅੱਛਾ, ਵਿਜੇ ਰੂਪਾਨੀ ਜਿਹੜੇ ਗੁਜਰਾਤ ਦੇ ਸਾਬਕਾ ਚੀਫ ਮਿਨਿਸਟਰ ਆ, ਕੱਲ੍ਹ ਉਹਨਾਂ ਨੇ ਵੀ ਇੱਕ ਬਿਆਨ ਦੇ ਦਿੱਤਾ। ਬਿਆਨ ਦੇ ਕੇ ਉਹਨਾਂ ਨੇ ਆਖਿਆ ਕਿ ਇਹ ਕਿਸਾਨ ਮੰਨ ਜਾਣਗੇ, ਕੋਈ ਗੱਲ ਨਹੀਂ, ਕਾਂਗਰਸ ਦੀ ਥੋੜ੍ਹੀ ਜਿਹੀ ਪਾਨ ਲੱਗੀ ਆ ਇਹਨਾਂ ਨੂੰ, ਬਈ ਆਪਾਂ ਕੀ ਕਰਨਾ ਆ, ਆਪਾਂ 3 ਕੇਂਦਰੀ ਮੰਤਰੀਆਂ ਨਾਲ ਇਹਨਾਂ ਦੀ ਗੱਲ ਚਲਾਈ ਹੋਈ ਆ, ਇਹ ਗੱਲ ਕਿਸੇ ਨਾ ਕਿਸੇ ਸਿਰੇ ਲੱਗ ਜਾਣੀ।
ਜੀ।
ਯਾਨੀ ਤੁਸੀਂ ਵੇਖੋ ਕਿ ਹੁਣ ਜੇ ਬੈਕਡੋਰ ਕਿਤੇ ਕੋਈ ਗੱਲ ਚੱਲ ਰਹੀ ਆ ਤਾਂ ਇਹ ਤੇ ਕਿਸਾਨ ਆਗੂ ਸਪਸ਼ਟ ਕਰਨ। ਇਹ ਵੀ ਗੱਲ ਹੋ ਗਈ ਆ ਕਿ 3 ਕੇਂਦਰੀ ਮੰਤਰੀਆਂ ਨਾਲ ਇਹਨਾਂ ਦੀ ਗੱਲਬਾਤ ਚੱਲਣ ਡਈ ਆ, ਮਸਲਾ ਹੱਲ ਹੋ ਜਾਊਗਾ।
ਜੀ।
ਯਾਨੀ ਤੁਸੀਂ ਇਹ ਦੇਖੋ ਕਿ ਇਸ ਤਰ੍ਹਾਂ ਬਿਆਨ ਆਉਣੇ, ਇੱਕ ਦੂਜੇ ਦੇ ਵਿਰੁੱਧ ਇੱਥੋਂ ਤੱਕ ਚਲੇ ਜਾਣਾ, ਇਹ ਸਾਫ਼ ਹੈ ਕਿ ਇਹ ਭੇੜ ਜਿਹੜਾ ਹੋਰ ਚੱਲੇਗਾ।
ਜੀ।
ਤੇ ਤੁਸੀਂ ਇਹ ਦੇਖੋ ਕਿ ਇਹ ਭੇੜ ਜਾ ਕਿੱਧਰ ਨੂੰ ਰਿਹਾ, ਪੰਜਾਬ ਦੇ ਹਿੱਤਕਾਰੀ ਨਹੀਂ ਹੈਗਾ ਵੈਸੇ।
ਜੀ।
ਮੈਂ ਤੁਹਾਨੂੰ ਕੀ ਕਿਹਾ ਸੀਗਾ, ਯਾਦ ਹੈ ਤੁਹਾਨੂੰ? ਇੱਕ ਮਹੀਨਾ ਤਕਰੀਬਨ ਪਹਿਲਾਂ, ਸ਼ਾਇਦ 20 ਦਿਨ ਮਹੀਨਾ ਪਹਿਲਾਂ ਮੈਂ ਤੁਹਾਨੂੰ ਕੀ ਕਿਹਾ ਸੀ ਕਿ ਭਾਜਪਾ ਇੱਥੇ ਜੱਟ ਬਨਾਮ ਐਸਸੀ ਜਾਂ ਦਲਿਤ ਮੁੱਦਾ ਬਣਾਏਗੀ। ਉਹ ਕੀ ਬਣ ਰਿਹਾ ਤੁਹਾਡੇ ਸਾਹਮਣੇ?
ਜੀ। ਹਾਂ, ਗਰੀਬ ਭਾਈਚਾਰੇ ਦਾ ਮੁੱਦਾ ਬਣਾਉਣਾ ਹੀ ਬਣਾਉਣਾ ਉਹਨੇ।
hans raj hans ਨੇ ਅੱਜ ਕੀ ਕਿਹਾ ਕਿ ਇਹਨਾਂ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਰੋਟੀ ਖਾਣ ਜੋਗਾ ਕਰ ਦਿੱਤਾ, ਹੁਣ ਇਹਨਾਂ ਦਾ ਦਿਮਾਗ ਪੌਂ ਗਿਆ, ਤੇ ਕੋਈ ਗੱਲ ਨਹੀਂ।
ਜੀ।
ਹੁਣ ਸੁਣੋ, ਮੈਂ ਕੋਟ ਕਰ ਰਿਹਾ hans raj hans ਦੇ ਸ਼ਬਦ ਸ਼ਬਦ। ਉਹ ਕਹਿੰਦਾ ਕਾਨੂੰਨ ਬਣਾਵਾਂਗੇ, ਤੁਹਾਨੂੰ ਜ਼ਮੀਨਾਂ ਦਵਾਵਾਂਗੇ ਗਰੀਬਾਂ ਨੂੰ। ਗੱਲ ਦੇਖੋ ਬਣ ਰਿਹਾ ਨਾ ਮਸਲਾ, ਮਸਲਾ ਇਹੀ ਬਣ ਰਿਹਾ ਜੋ ਮਤਲਬ ਕਹਿ ਲਓ ਕਿ ਜੱਟ ਵਰਸਜ ਕਿ ਬਈ ਇੱਕ ਤੇ ਇਹ ਜ਼ਮੀਨਾਂ ਵਾਹ ਕੇ ਬੈਠੇ ਨੇ ਤੇ ਦੂਜਾ ਸਾਨੂੰ ਦਬਕਾਉਂਦੇ ਨੇ। ਤਾਂ ਭਾਜਪਾ ਨੇ, ਮੈਂ ਤੁਹਾਨੂੰ ਦੱਸ ਦਿੱਤਾ ਸੀ 20 ਦਿਨ ਪਹਿਲਾਂ, 25 ਦਿਨ ਪਹਿਲਾਂ, ਜਦੋਂ ਪਤਾ ਲੱਗਿਆ ਕਿ ਇਹ ਇਸ ਤਰ੍ਹਾਂ ਮਤਲਬ ਕਿ ਜਿੱਥੇ ਸਾਡੇ ਐਸਸੀ ਭਾਈਚਾਰੇ ਵਾਲੇ ਜ਼ਿਆਦਾ ਗਿਣਤੀ 'ਚ ਰਹਿੰਦੇ ਨੇ ਕਿਸੇ ਖਾਸ ਜਗ੍ਹਾ ਤੇ, ਤਾਂ ਉੱਥੇ ਪ੍ਰੋਗਰਾਮ ਰੱਖ ਰਹੇ ਨੇ, ਉਹਨਾਂ ਨੂੰ ਨਾਲ ਜੋੜ ਰਹੇ ਨੇ ਉਹਨਾਂ ਨੂੰ ਮਤਲਬ ਕਿ ਹੁਣ ਦੂਸਰੇ ਪਾਸੇ ਦੇਖੋ ਕਿ ਪੂਰੇ ਇੰਡੀਆ 'ਚ ਐਸਸੀ ਭਾਈਚਾਰੇ ਦਾ ਜਿਹੜਾ ਕਹਿ ਲਓ ਕਿ ਇੱਕ ਚੇਤਨਾ ਦਾ ਸਵਾਲ ਬਣ ਗਿਆ, ਉਹ ਇਹ ਬਣ ਗਿਆ ਕਿ ਰਿਜ਼ਰਵੇਸ਼ਨ ਖਤਮ ਹੋਏਗੀ ਕਿ ਰਹੇਗੀ।
ਜੀ।
ਜੇ ਇਹ ਆ ਗਿਆ ਤਾਂ ਦੂਸਰੇ ਪਾਸੇ ਇੱਥੇ ਨੈਰੇਟਿਵ ਬਿਲਕੁਲ ਉਲਟ ਬਣਾਇਆ ਜਾ ਰਿਹਾ ਕਿ ਇਹ ਬਈ ਨਾਲੇ ਤੇ ਜ਼ਮੀਨਾਂ ਦੱਬੀ ਫਿਰਦੇ ਆ, ਨਾਲੇ ਹਿੰਜਰਦੇ ਆ ਸਾਨੂੰ।
ਜੀ।
ਤੇ ਅਸੀਂ ਆਹ ਕਰਾਂਗੇ। ਤਾਂ ਮਤਲਬ ਕਿ ਭਾਜਪਾ ਬਹੁਤ ਚਲਾਕੀ ਨਾਲ ਕੰਮ ਕਰ ਰਹੀ ਹੈ। ਤਾਂ ਇਹ ਹੁਣ ਆਗੂਆਂ ਨੂੰ ਸਮਝਣਾ ਪਏਗਾ ਕਿ ਬਈ ਗੱਲ ਇਹ ਆ ਕਿ ਉਤਲੇ ਪੱਧਰ ਤੇ ਹੁਣ ਜਿਵੇਂ ਰੂਪਾਨੀ ਸਾਹਿਬ ਨੇ ਗੱਲ ਕਰ ਦਿੱਤੀ ਹੈ ਜਾਂ ਜਿਹੜੀਆਂ ਆਹ ਗੱਲਾਂ ਬਾਤਾਂ ਹੋ ਰਹੀਆਂ, ਇਹ ਉਤਲੇ ਪੱਧਰ ਤੇ ਤਾਂ ਦੇਖੋ, ਮੈਂ ਇੱਕ ਚੀਜ਼ ਕਹੂੰਗਾ ਇਹਦੇ 'ਚ, ਠੀਕ ਆ, ਸਾਡਾ ਪੰਜਾਬ ਦਾ ਇੱਕ ਤੇ ਇਹ ਆ ਕਿ ਭਾਈਚਾਰਾ ਜਿਹੜਾ ਆਪਸ ਦੇ ਵਿੱਚ ਜਿਹੜੀ ਸਾਂਝ ਹੈ, ਉਹ ਵੀ ਤਰੇੜੀ ਜਾ ਰਹੀ ਆ।
ਜੀ, ਇਹ ਗੱਲ ਬਿਲਕੁਲ।
ਬਰਨਾਲੇ ਦੇਖ ਲਓ, ਬਰਨਾਲੇ ਤੋਂ ਚਲਦੀ ਚਲਦੀ ਭਦੌੜ 'ਚ ਬਾਜ਼ਾਰ ਬੰਦ ਹੋ ਗਿਆ, ਕੋਟਕਪੂਰਾ 'ਚ ਪ੍ਰੋਟੈਸਟ ਹੋ ਗਿਆ। ਕਾਰੋਬਾਰੀ ਜਿਹੜੇ ਆ ਉਹ ਆਪਣੇ ਆਪ ਹੀ ਕਹਿ ਲਓ ਕਿ ਉਲਟ ਹੋ ਰਹੇ ਆ ਆਪਣੇ ਆਪ ਹੀ।
ਜੀ।
ਇਹਨਾਂ ਨੂੰ ਮਤਲਬ ਕਿ ਹਿੰਦੂ ਸਿੱਖ ਦਾ ਇੱਥੇ ਪੱਤਾ ਖੇਡਣ ਦੀ ਜ਼ਰੂਰਤ ਹੀ ਨਹੀਂ ਪਈ, ਗੇਮ ਤੇ ਆਪਣੇ ਆਪ ਹੀ ਘੁੰਮਦੀ ਨਜ਼ਰ ਆ ਰਹੀ ਆ। ਤਾਂ ਦੂਸਰੇ ਪਾਸੇ ਕਾਰੋਬਾਰੀ ਤੇ ਕਿਸਾਨ ਜਿਹੜੇ ਆ ਉਹ ਲੱਠ ਮਲੱਠ ਵੀ ਹੋ ਰਹੇ ਆ।
ਜੀ।
ਤੇ ਇਹ ਆਗੂਆਂ ਨੂੰ ਵੇਖਣਾ ਪਏਗਾ। ਤੁਸੀਂ ਆਪਦੇ ਸਵਾਲ ਕਰੋ, ਕੇਂਦਰੀ ਮੰਤਰੀ ਆ ਰਹੇ ਆ, ਉਹਨਾਂ ਨੂੰ ਕਰੋ, ਜਿਹਨੂੰ ਮਰਜ਼ੀ ਕਰੋ, ਪਰ ਹੇਠਲੇ ਪੱਧਰ ਤੇ ਜੋ ਮੈਸੇਜ ਆ ਰਿਹਾ ਉਹ ਆਪਣੀ ਜਗ੍ਹਾ ਤੇ ਆ, ਜਿਹੜੀ ਸਾਡੀ ਸਾਂਝ ਤਰੇੜੀ ਜਾ ਰਹੀ ਆ, ਔਰ ਉਤਲੇ ਪੱਧਰ ਤੇ ਸਿੱਖਾਂ ਨੂੰ ਬਦਨਾਮੀ ਮਿਲ ਰਹੀ ਹੈ, ਜਦ ਕਿ ਕਿਸਾਨ ਤੇ ਕੋਈ ਵੀ ਹੈ ਨਾ, ਆਪਣਾ ਹਿੰਦੂ ਵੀ ਦੇਖਦੇ ਆ ਕਿਸਾਨ ਹੈ, ਇੱਥੇ ਮੁਸਲਮਾਨ ਵੀ ਖੇਤੀ ਕਰਦੇ ਆ, ਚਾਹੇ ਗਿਣਤੀ 'ਚ ਥੋੜੇ ਬਹੁਤੇ ਹੋ ਸਕਦੇ, ਬਹੁਤ ਗਿਣਤੀ 'ਚ ਬੇਸ਼ੱਕ ਜੱਟ ਹੈ ਜਾਂ ਸਿੱਖ ਹੈ, ਠੀਕ ਹੈ।
ਜੀ ਜੀ। ਹੁਣ ਕਿਸਾਨ ਤਾਂ ਜੀ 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 ਹੁਣ ਕਿਸਾਨ ਆ ਜਿਹੜੇ ਉਹ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਕਰ ਰਹੇ, ਸੁਖਬੀਰ ਸਿੰਘ ਬਾਦਲ ਦਾ ਵੀ ਕੱਲ੍ਹ ਦੇਖੋ ਕਿ ਵਿਰੋਧ ਹੋਇਆ ਜੀ ਬਠਿੰਡਾ 'ਚ।
ਹਾਂਜੀ, ਕਰਾਓ ਹੋਇਆ, ਸੁਖਬੀਰ ਸਿੰਘ ਬਾਦਲ ਦਾ ਵੀ ਹੋਇਆ, ਪਰਮਪਾਲ ਕੌਰ ਦਾ ਵੀ ਹੋਇਆ, ਉੱਥੇ ਵੀ ਕੱਲ ਝੜਪ ਹੋਈ ਆ ਰਾਮਪੁਰਾ ਫੂਲ ਦੇ ਵਿੱਚ।
ਜੀ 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 ਜੀ
ਇਸ ਤਰ੍ਹਾਂ ਅਮੀਤ ਹੇਰ ਦਾ ਵੀ ਹੋ ਰਿਹਾ ਪਿੰਡਾਂ 'ਚ ਵਿਰੋਧ ਤੇ ਸਾਰਿਆਂ ਦਾ ਹੋ ਰਿਹਾ, ਖੁੱਡੀਆਂ ਸਾਹਿਬ ਦਾ ਤੇ ਸਭ ਤੋਂ ਪਹਿਲਾਂ ਹੀ ਹੋਇਆ।
ਜੀ। ਖੁੱਡੀਆਂ ਸਾਹਿਬ ਦਾ ਸਭ ਤੋਂ ਪਹਿਲਾਂ ਦੇਖੋ ਜੀ।
ਸੋ ਇਹ ਚੀਜ਼ ਆ ਕਿ ਇਹ ਆਗੂਆਂ ਨੂੰ ਥੋੜਾ ਜਿਹਾ ਦੇਖਣਾ ਪਏਗਾ ਕਿ ਕੀ ਇਹਦਾ ਹੱਲ ਨਿਕਲੇਗਾ, ਕਿਉਂਕਿ ਉਤਲੇ ਪੱਧਰ ਤੇ ਬਿਰਤਾਂਤ ਇਸ ਤਰ੍ਹਾਂ ਦਾ ਹੀ ਬਣਦਾ ਨਜ਼ਰ ਆ ਰਿਹਾ।
ਜੀ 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 ਜੀ। ਹਨੀ ਜੀ ਧੰਨਵਾਦ, ਤੁਸੀਂ ਕੰਟਰੀਬਿਊਟ ਕੀਤਾ, ਤੇ ਨਾਲ ਹੀ ਦੁਬਾਰਾ ਤੋਂ ਰਣਿੰਦਰ ਜੀ ਤੁਹਾਡਾ ਵੀ ਧੰਨਵਾਦ, ਤੁਸੀਂ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਬਾਈ ਜੀ ਇੱਕ ਰਿਕੁਐਸਟ ਆ ਕਿ ਕਾਲ ਵਾਲੀ ਆਪਸ਼ਨ ਵੀ ਲੈ ਕੇ ਆਓ ਸ਼ੋਅ ਦੇ ਵਿੱਚ ਜੀ, ਕਹਿੰਦੇ ਕਿ ਬਾਈ ਚਲੋ ਕੋਈ ਗੱਲ ਨਹੀਂ ਬਾਈ ਕਰਾਂਗੇ।
ਹਾਂਜੀ, ਕਰ ਦਿਆਂਗੇ ਕੋਸ਼ਿਸ਼ ਜ਼ਰੂਰ, ਪਰ ਫਿਰ ਇੰਨਾ ਚਿਰ ਗੱਲ ਨਹੀਂ ਹੋਣੀ, ਫਿਰ ਕਾਲਰਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ, ਕਈ ਵਾਰ ਬਹੁਤ ਲੰਮੀ ਗੱਲ ਹੋ ਜਾਂਦੀ ਆ ਤੇ ਕਾਲਰ ਕਈ ਵਾਰ ਤੱਤੀਆਂ ਤੁੱਤੀਆਂ ਵੀ ਸੁਣਾਉਣ ਲੱਗ ਜਾਂਦੇ, ਸਾਰਾ ਕੁਝ ਫਿਰ ਹੁੰਦਾ, ਤਾਂ ਉਹ ਇੱਕ ਵੱਖਰਾ ਸੈਟਅਪ ਹੁੰਦਾ ਜੀ।
ਹਾਂ ਜੀ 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 ਜੀ।
ਤੇ ਕੋਸ਼ਿਸ਼ ਕਰਾਂਗੇ ਜੀ।
ਗੁਰਵਿੰਦਰ ਜੀ ਕਹਿੰਦੇ ਪਿਆ ਕਿਸਾਨਾਂ ਦੇ ਵਿਰੋਧ ਦੀ ਗੱਲ ਚੱਲੀ ਸੀ, ਗੁਰਵਿੰਦਰ ਜੀ ਕਹਿੰਦੇ ਪਏ ਕਿ ਕਿਸਾਨ ਅੱਜ ਸੀਐਮ ਸਾਹਿਬ ਆ ਜਿਹੜੇ ਉਹ ਆ ਰਹੇ ਨੇਗੇ ਤਾਂ ਉਹਨਾਂ ਵਾਲੇ ਪਾਸੇ ਜੀ, ਤਾਂ ਕਹਿੰਦੇ ਕਿ ਉੱਥੇ ਵੀ ਕਿਸਾਨ ਵਿਰੋਧ ਕਰਨਗੇ, ਬਹੁਤ ਜ਼ਿਆਦਾ ਪੁਲਿਸ ਲਾਈ ਹੋਈ ਹੈ ਜੀ, ਕਹਿੰਦੇ ਕਿ ਬਈ ਐਡਵਾਂਸ ਦੇ ਵਿੱਚ
ਉਹਨਾਂ ਦਾ ਵਿਰੋਧ ਤੇ ਹੋਣਾ ਹੀ ਨਹੀਂ ਹੈ ਜ਼ਰੂਰ।
ਜੀ।
ਅੱਛਾ, ਤੁਸੀਂ ਵੇਖੋ ਪਿੰਡਾਂ 'ਚੋਂ ਰੈਲੀ ਕਰਨੀ ਛੱਡਤੀ ਇਹਨਾਂ ਨੇ, ਪਿੰਡਾਂ 'ਚ ਇਕੱਠ ਵੱਡੇ ਕਰਨੇ ਛੱਡ ਹੀ ਦਿੱਤੇ ਆ। ਆਮ ਆਦਮੀ ਪਾਰਟੀ ਨੇ ਬਿਲਕੁਲ ਆਪਣਾ ਚੇਂਜ ਕਰ ਲਿਆ। ਜਿਹੜੇ ਲੜ ਰਹੇ ਨੇ ਇਲੈਕਸ਼ਨ, ਉਹ ਜਾ ਕੇ ਨੁੱਕੜ ਮੀਟਿੰਗਾਂ ਜਾਂ ਨੁੱਕੜ ਰੈਲੀਆਂ ਕਰ ਰਹੀਆਂ ਨੇ, ਉਹ ਕਰ ਰਹੇ ਨੇ ਉਮੀਦਵਾਰ। ਬਟ ਆਮ ਆਦਮੀ ਪਾਰਟੀ ਨੇ ਜੋ ਵੱਡੀਆਂ ਰੈਲੀਆਂ ਦਾ ਤੁਸੀਂ ਦੇਖਿਆ ਹੋਣਾ ਪੈਂਤੜਾ ਅਖਤਿਆਰ ਕੀਤਾ ਸੀਗਾ 14 ਵੇਲੇ ਤੋਂ ਲੈ ਕੇ, ਉਹ ਬੰਦ ਕਰ ਦਿੱਤਾ ਹੈ। ਉਹ ਇਸੇ ਕਰਕੇ ਕਿ ਜਿੰਨਾ ਵੱਡਾ ਇਕੱਠ ਹੋਏਗਾ, ਜਿੰਨਾ ਪੇਂਡੂ ਇਲਾਕਾ ਹੋਏਗਾ, ਸਾਡਾ ਵਿਰੋਧ ਵਧੇਰੇ ਹੋਊਗਾ।
ਤੇ ਇਹ ਤੇ ਹੋ ਸਕਦਾ ਇਹ hans raj hans ਵਾਲੀ ਸਿਕਿਉਰਿਟੀ ਤੇ ਚਲੋ ਖੁਰੇ ਲਿਹਾਜ਼ ਕਰਦੀ ਹੋਵੇ, ਇਹਨਾਂ ਵਾਲੀ ਸਿਕਿਉਰਿਟੀ ਨੇ ਤੇ ਵੇਖੋ ਤੁਸੀਂ ਝੰਬਦੇ ਨੇ।
ਤੇ ਉਹ ਗਲੀ ਵਾਲੀ ਵੀਡੀਓ ਹੋਈ ਤਾਂ ਸੀ।
ਹਾਂਜੀ ਬਿਲਕੁਲ, ਇਹਨਾਂ ਨੇ ਤੇ ਝੰਬਦੇ ਨੇ।
ਜੀ ਜੀ ਜੀ। ਇੱਧਰਲੇ ਪਾਸੇ ਸੁਵਿੰਦਰ ਜੀ ਇਹ ਕਹਿੰਦੇ ਬਾਈ ਜੀ ਬਿਲਕੁਲ ਠੀਕ ਹੋ ਤੁਸੀਂ, ਪਿੰਡਾਂ ਦੇ ਵਿੱਚ ਐਸਸੀ ਵੋਟਰ ਦੇ ਘਰਾਂ ਦੇ ਵਿੱਚ ਭਾਜਪਾ ਦੇ ਝੰਡੇ ਲੱਗੇ ਆ, ਖਾਸ ਕਰ ਮਾਝੇ ਦੇ ਵਿੱਚ ਜੀ। ਕਹਿੰਦੇ
ਇਹ ਇਹੀ ਕਰਦੇ ਹੁੰਦੇ ਨੇ ਹਜ਼ੂਰ। ਹਾਲਾਂਕਿ ਇਹਨਾਂ ਨੇ ਐਸਸੀ ਨੂੰ ਕੀ ਦਿੱਤਾ ਹੈ ਇੱਕ ਵੱਖਰਾ ਵਿਸ਼ਾ ਹੈ, ਐਸਸੀ ਦੀਆਂ ਅੱਜ ਕੀ ਜ਼ਰੂਰਤਾਂ ਨੇ ਯਾਰ ਇੱਕ ਵੱਖਰਾ ਵਿਸ਼ਾ ਹੈ, ਕਿਰਤੀ ਲਈ ਕੀ ਮੁਸ਼ਕਲਾਂ ਨੇ, ਪੰਜਾਬੀ ਕਿਰਤੀ ਨੂੰ ਖਾਸ ਤੌਰ ਤੇ ਮਜ਼ਦੂਰ ਜਮਾਤ ਨੂੰ ਪੰਜਾਬ ਦੀ ਜਿਹੜੀ ਜੱਟ ਡੋਮੀਨੈਂਟ ਪੋਲਿਟਿਕਸ ਆ ਉਹਨੇ ਕਿਸ ਤਰ੍ਹਾਂ ਇਸਤੇਮਾਲ ਕੀਤਾ, ਕਿਸ ਤਰ੍ਹਾਂ ਵਰਤਿਆ, ਇਹ ਇੱਕ ਵੱਖਰਾ ਬਹਿਸ ਦਾ ਵਿਸ਼ਾ ਹੈ। ਤੁਸੀਂ ਦੇਖ ਲਓ ਇਹਦੇ 'ਚ ਹੁਣ ਆਪਾਂ ਨਹੀਂ ਕਰ ਰਹੇ ਉਹ ਚੀਜ਼, ਪਰ ਇਹ ਸੱਚ ਹੈ। ਇਸ ਤੱਥ ਨੂੰ ਛੋਹੇ ਤੋਂ ਬਗੈਰ ਤੁਸੀਂ ਕੁਝ ਨਹੀਂ ਅੱਗੇ ਚਰਚਾ 'ਚ ਲਿਆ ਸਕਦੇ। ਉਹ ਅਲੱਗ ਵਿਸ਼ਾ, ਪਰ ਉਹ ਇਸੇ ਚੀਜ਼ ਨੂੰ ਇਸਤੇਮਾਲ ਕਰ ਰਹੇ ਆ। ਉਹਨਾਂ ਨੇ ਹੁਣ ਤੁਸੀਂ ਦੇਖੋ ਜਿਹੜੇ ਬਿਹਾਰ, ਯੂਪੀ ਜਾਂ ਝਾਰਖੰਡ ਤੱਕ ਦੀ ਰਾਜਨੀਤੀ ਤੋਂ ਵਾਕਫ ਹੈ, ਤਾਂ ਇਹਨਾਂ ਨੇ ਕੀ ਖਾਸਾ ਅਪਣਾਇਆ? ਖਾਸਾ ਕੀ ਸੀਗਾ ਕਿ ਇਹਨਾਂ ਨੇ ਉਹਨਾਂ ਵਰਗਾਂ ਦੇ ਵਿੱਚ ਇੱਕ ਸਵੈਮਾਨ ਜਗਾਇਆ ਸੀਗਾ, ਸਵੈਮਾਨ ਅਤੀ ਪਛੜਿਆਂ ਵਰਗਾਂ, ਮਹਾਦਲਤਾਂ ਦੇ ਵਿੱਚ ਦਲਤਾਂ, ਕਿ ਤੁਸੀਂ ਹਿੰਦੂ, ਹਿੰਦੂ ਰਾਜ ਤੁਹਾਡਾ ਇੰਨੇ ਸਾਲਾਂ ਬਾਅਦ, ਹਿੰਦੂ ਹਿਰਦੇ ਸਮਰਾਟ ਵਗੈਰਾ ਵਗੈਰਾ। ਤੋਂ ਮਤਲਬ ਕਿ ਜਿਹੜਾ ਉਹ ਸਵੈਮਾਨ ਹੁੰਦਾ ਹੈ ਨਾ, ਉਹ ਫਿਰ ਤੁਹਾਨੂੰ ਪਤਾ ਹੀ ਆ ਕੰਮ ਕਰਦਾ ਹੈ। ਉਹ ਕਹਿ ਲਓ ਕਿ ਲਾਮਬੰਦੀ ਬਹੁਤ ਜ਼ਬਰਦਸਤੀ ਕਰਦਾ, ਜ਼ਬਰਦਸਤ ਕਰਦਾ।
ਜੀ ਜੀ।
ਸੋ ਇਹੀ ਚੀਜ਼ ਮੈਨੂੰ ਲੱਗਦਾ ਕਿ ਭਾਜਪਾ ਨੇ ਇੱਥੇ ਫਾਰਮੂਲਾ ਅਪਣਾਇਆ। ਇਹਦਾ ਇਮਕਾਨ ਸੀਗਾ, ਇਹਦਾ ਇਮਕਾਨ ਸੀਗਾ। ਹਾਲੇ ਤੁਸੀਂ ਦੇਖੋ ਭਾਜਪਾ ਹੋਰ ਵੀ ਕਰੇਗੀ, ਹਾਲੇ ਸਾਲ 2 ਸਾਲ 4 ਸਾਲ ਬਾਅਦ ਨਾ ਤੁਸੀਂ ਦੇਖੋ ਭਾਜਪਾ ਜੇ ਸੈਂਟਰ ਦੇ ਵਿੱਚ ਸਰਕਾਰ ਜੇ ਮੰਨ ਲਓ ਇਹਨਾਂ ਦੀ ਰਹਿੰਦੀ ਹੈ ਤੇ ਫਿਰ ਤਾਂ ਬਹੁਤ ਬਹੁਤ ਕੁਝ ਹੋਵੇਗਾ। ਜੇ ਮੰਨ ਲਓ ਤਗੜੀ ਆਪੋਜੀਸ਼ਨ ਦੇ ਤੌਰ ਤੇ ਵੀ ਭਾਜਪਾ ਰਹਿੰਦੀ ਹੈ ਤਦ ਵੀ ਇਹ ਚੀਜ਼ਾਂ ਬਦਲਣਗੀਆਂ ਨੇ।
ਜੀ ਜੀ ਜੀ।